ਦਾ ਸਰ ਅੱਜ ਆਪਰੇਸ਼ਨ ਚਲਾਇਆ ਜਾ ਰਿਹਾ?
ਸਾਡੇ ਇੱਥੇ ਅੱਜ ਕੈਸ਼ੀ ਆਪਰੇਸ਼ਨ ਚੱਲ ਰਿਹਾ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਸੋ ਸੇਮ ਜਿਹੜਾ ਪ੍ਰੋਸੈਸ ਹੈਗਾ, ਉਹ ਅੱਜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ। ਤੋਂ ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ ਦੇ ਵਿੱਚ ਪਿੰਡ ਮਹਾਲਮ ਪੈਂਦਾ ਹੈਗਾ। ਸੋ ਅਸੀਂ ਇੱਥੇ ਕੀਤਾ, ਜਿਹਦੇ ਵਿੱਚ ਰੇਡ ਦੇ ਦੌਰਾਨ ਹਾਲੇ ਤੱਕ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੱਲਣੀ ਗਿਆ। ਇਸ ਵੇਲੇ ਤੱਕ ਸਾਡੇ ਕੋਲ ਅੱਠ ਹਜ਼ਾਰ ਜਿਹੜੀ ਹੈਗੀ ਹੈ ਸ਼ਰਾਬ ਉਹ ਬਰਾਮਦ ਹੋਈ ਹੈ, ਜਿਹਨੂੰ ਅਸੀਂ ਡਿਸਟਰੋਏ ਕੀਤਾ ਹੈਗਾ, ਤੇ ਡੇਢ ਸੌ ਜਿਹੜੀ ਬੋਤਲ ਹੈਗੀ ਹੈ, ਉਹਨੂੰ ਅਸੀਂ ਰਿਕਵਰ ਕੀਤਾ ਹੈਗਾ ਜੀ।
ਸਰ, ਕਿੰਨੇ ਮੁਲਾਜ਼ਮ ਇਹਦੇ ਸ਼ਾਮਲ ਨੇ?
ਇਹ 'ਚ ਹਾਲੇ ਤੱਕ ਅਪਰੋਕਸੀਮੇਟ ਇੱਕ ਸੌ ਵੀਹ ਮੁਲਾਜ਼ਮ ਨੇ, ਜਿਹਦੇ ਵਿੱਚ ਐਕਸਾਈਜ਼ ਦੇ ਨਾਲ ਹੈਗੇ ਤੇ ਨਾਲ ਸਾਡੀ ਲੇਡੀ ਕਾਂਸਟੇਬਲਸ ਵਗੈਰਾ ਨਾਲ ਹੈਗੀਆਂ ਹੈਗੀਆਂ।
ਸਰ, ਅੱਗੇ ਵੀ ਚੱਲਦੀਆਂ ਰਹਿਣਗੀਆਂ ਰੇਡਾਂ ਇਸ ਤਰ੍ਹਾਂ ਦੀਆਂ? ਕੀ ਕਹਿਣਾ ਚਾਹੋਗੇ ਜੋ ਲੋਕ ਵਾਰ-ਵਾਰ ਇਸ ਧੰਦੇ ਦੇ ਵਿੱਚ ਲੱਗੇ ਹਟ ਨਹੀਂ ਰਹੇ?
ਦੇਖੋ, ਜਿਹੜੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਕਿ ਮਹਾਲਮ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਬਿਲਕੁਲ ਮੰਨਿਆ ਜਾਂਦਾ ਸੀ ਬੜਾ ਬਦਨਾਮ ਪਿੰਡ ਹੈ, ਪਰ ਇਸ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਇੱਥੇ ਜਿਹੜੇ ਡੇਢ ਸੌ ਤੋਂ ਦੋ ਸੌ ਜਿਹੜਾ ਬੰਦਾ ਹੈਗਾ, ਉਹ ਸਰਕਾਰੀ ਨੌਕਰੀ ਕਰ ਰਿਹਾ ਹੈਗਾ, ਟੀਚਰਸ ਨੇ। ਹੁਣ ਰੀਸੈਂਟਲੀ ਕਿ ਮੈਂ ਛੋਟੇ ਬੱਚੇ ਨੂੰ ਮਿਲਿਆ, ਜਿਹੜਾ ਗੋਲਡ ਮੈਡਲ ਵੀ ਲੈ ਕੇ ਆਇਆ ਹੈਗਾ। ਪਰ ਸਾਨੂੰ ਆਪ ਨੂੰ ਇੱਥੇ ਬੜਾ ਲੱਗਦਾ, ਫੀਲ ਹੁੰਦਾ ਵੀ ਜਿਸ ਵੇਲੇ ਅਸੀਂ ਇੱਥੇ ਆਉਂਦੇ ਹਾਂ, ਬੱਚੇ ਪੇਰੈਂਟਸ ਨੂੰ ਸਾਨੂੰ ਪੁੱਛਦੇ ਹੋ ਵੀ ਪੁਲਿਸ ਇੱਥੇ ਰੋਜ਼-ਰੋਜ਼ ਕਿਉਂ ਆਉਂਦੀ ਹੈਗੀ ਹੈ। ਸੋ ਬੇਸਿਕਲੀ ਪੰਜ ਛੇ ਬੰਦੇ ਜਿਹੜੇ ਹੁੰਦੇ ਜਾਂ ਪੰਜ ਚਾਰ ਫੈਮਿਲੀ ਜਿਹੜੀ ਉਹੀ ਕਰਦੀਆਂ, ਉਹਨਾਂ ਨੂੰ ਅਸੀਂ ਵਾਰ-ਵਾਰ ਵਾਰਨਿੰਗ ਦੇ ਰਹੇ ਹੈਗੇ ਆ। ਨੈਕਸਟ ਪ੍ਰੋਸੈਸ ਜਿਹੜਾ ਸਾਡਾ ਹੋਏਗਾ ਵੀ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕਰਾਂਗੇ, ਵੀ ਜਿਹੜੇ ਕਿ ਇਹ ਮਾੜੇ ਕੰਮਾਂ ਤੋਂ ਇਹ ਹਟ ਜਾਣਗੇ। Thank you.
The sir ਅੱਜ ਆਪਰੇਸ਼ਨ ਚਲਾਇਆ ਜਾ ਰਿਹਾ?
ਸਾਡੇ ਇੱਥੇ ਅੱਜ ਕੈਸ਼ੀ ਆਪਰੇਸ਼ਨ ਚੱਲ ਰਿਹਾ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਸੋ ਸੇਮ ਜਿਹੜਾ ਪ੍ਰੋਸੈਸ ਹੈਗਾ, ਉਹ ਅੱਜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ। ਤੋਂ ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ ਦੇ ਵਿੱਚ ਪਿੰਡ ਮਹਾਲਮ ਪੈਂਦਾ ਹੈਗਾ। ਸੋ ਅਸੀਂ ਇੱਥੇ ਕੀਤਾ, ਜਿਹਦੇ ਵਿੱਚ ਰੇਡ ਦੇ ਦੌਰਾਨ ਹਾਲੇ ਤੱਕ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੱਲਣੀ ਗਿਆ। ਇਸ ਵੇਲੇ ਤੱਕ ਸਾਡੇ ਕੋਲ ਅੱਠ ਹਜ਼ਾਰ ਜਿਹੜੀ ਹੈਗੀ ਹੈ ਸ਼ਰਾਬ ਉਹ ਬਰਾਮਦ ਹੋਈ ਹੈ, ਜਿਹਨੂੰ ਅਸੀਂ ਡਿਸਟਰੋਏ ਕੀਤਾ ਹੈਗਾ, ਤੇ ਡੇਢ ਸੌ ਜਿਹੜੀ ਬੋਤਲ ਹੈਗੀ ਹੈ, ਉਹਨੂੰ ਅਸੀਂ ਰਿਕਵਰ ਕੀਤਾ ਹੈਗਾ ਜੀ।
ਸਰ, ਕਿੰਨੇ ਮੁਲਾਜ਼ਮ ਇਹਦੇ ਸ਼ਾਮਲ ਨੇ?
ਇਹ 'ਚ ਹਾਲੇ ਤੱਕ ਅਪਰੋਕਸੀਮੇਟ ਇੱਕ ਸੌ ਵੀਹ ਮੁਲਾਜ਼ਮ ਨੇ, ਜਿਹਦੇ ਵਿੱਚ ਐਕਸਾਈਜ਼ ਦੇ ਨਾਲ ਹੈਗੇ ਤੇ ਨਾਲ ਸਾਡੀ ਲੇਡੀ ਕਾਂਸਟੇਬਲਸ ਵਗੈਰਾ ਨਾਲ ਹੈਗੀਆਂ ਹੈਗੀਆਂ।
ਸਰ, ਅੱਗੇ ਵੀ ਚੱਲਦੀਆਂ ਰਹਿਣਗੀਆਂ ਰੇਡਾਂ ਇਸ ਤਰ੍ਹਾਂ ਦੀਆਂ? ਕੀ ਕਹਿਣਾ ਚਾਹੋਗੇ ਜੋ ਲੋਕ ਵਾਰ-ਵਾਰ ਇਸ ਧੰਦੇ ਦੇ ਵਿੱਚ ਲੱਗੇ ਹਟ ਨਹੀਂ ਰਹੇ?
ਦੇਖੋ, ਜਿਹੜੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਕਿ ਮਹਾਲਮ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਬਿਲਕੁਲ ਮੰਨਿਆ ਜਾਂਦਾ ਸੀ ਬੜਾ ਬਦਨਾਮ ਪਿੰਡ ਹੈ, ਪਰ ਇਸ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਇੱਥੇ ਜਿਹੜੇ ਡੇਢ ਸੌ ਤੋਂ ਦੋ ਸੌ ਜਿਹੜਾ ਬੰਦਾ ਹੈਗਾ, ਉਹ ਸਰਕਾਰੀ ਨੌਕਰੀ ਕਰ ਰਿਹਾ ਹੈਗਾ, ਟੀਚਰਸ ਨੇ। ਹੁਣ ਰੀਸੈਂਟਲੀ ਕਿ ਮੈਂ ਛੋਟੇ ਬੱਚੇ ਨੂੰ ਮਿਲਿਆ, ਜਿਹੜਾ ਗੋਲਡ ਮੈਡਲ ਵੀ ਲੈ ਕੇ ਆਇਆ ਹੈਗਾ। ਪਰ ਸਾਨੂੰ ਆਪ ਨੂੰ ਇੱਥੇ ਬੜਾ ਲੱਗਦਾ, ਫੀਲ ਹੁੰਦਾ ਵੀ ਜਿਸ ਵੇਲੇ ਅਸੀਂ ਇੱਥੇ ਆਉਂਦੇ ਹਾਂ, ਬੱਚੇ ਪੇਰੈਂਟਸ ਨੂੰ ਸਾਨੂੰ ਪੁੱਛਦੇ ਹੋ ਵੀ ਪੁਲਿਸ ਇੱਥੇ ਰੋਜ਼-ਰੋਜ਼ ਕਿਉਂ ਆਉਂਦੀ ਹੈਗੀ ਹੈ। ਸੋ ਬੇਸਿਕਲੀ ਪੰਜ ਛੇ ਬੰਦੇ ਜਿਹੜੇ ਹੁੰਦੇ ਜਾਂ ਪੰਜ ਚਾਰ ਫੈਮਿਲੀ ਜਿਹੜੀ ਉਹੀ ਕਰਦੀਆਂ, ਉਹਨਾਂ ਨੂੰ ਅਸੀਂ ਵਾਰ-ਵਾਰ ਵਾਰਨਿੰਗ ਦੇ ਰਹੇ ਹੈਗੇ ਆ। ਨੈਕਸਟ ਪ੍ਰੋਸੈਸ ਜਿਹੜਾ ਸਾਡਾ ਹੋਏਗਾ ਵੀ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕਰਾਂਗੇ, ਵੀ ਜਿਹੜੇ ਕਿ ਇਹ ਮਾੜੇ ਕੰਮਾਂ ਤੋਂ ਇਹ ਹਟ ਜਾਣਗੇ। Thank you.
The sir ਅੱਜ ਆਪਰੇਸ਼ਨ ਚਲਾਇਆ ਜਾ ਰਿਹਾ?
ਸਾਡੇ ਇੱਥੇ ਅੱਜ ਕੈਸ਼ੀ ਆਪਰੇਸ਼ਨ ਚੱਲ ਰਿਹਾ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਸੋ ਸੇਮ ਜਿਹੜਾ ਪ੍ਰੋਸੈਸ ਹੈਗਾ, ਉਹ ਅੱਜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ। ਤੋਂ ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ ਦੇ ਵਿੱਚ ਪਿੰਡ ਮਹਾਲਮ ਪੈਂਦਾ ਹੈਗਾ। ਸੋ ਅਸੀਂ ਇੱਥੇ ਕੀਤਾ, ਜਿਹਦੇ ਵਿੱਚ ਰੇਡ ਦੇ ਦੌਰਾਨ ਹਾਲੇ ਤੱਕ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੱਲਣੀ ਗਿਆ। ਇਸ ਵੇਲੇ ਤੱਕ ਸਾਡੇ ਕੋਲ ਅੱਠ ਹਜ਼ਾਰ ਜਿਹੜੀ ਹੈਗੀ ਹੈ ਸ਼ਰਾਬ ਉਹ ਬਰਾਮਦ ਹੋਈ ਹੈ, ਜਿਹਨੂੰ ਅਸੀਂ ਡਿਸਟਰੋਏ ਕੀਤਾ ਹੈਗਾ ਤੇ ਡੇਢ ਸੌ ਜਿਹੜੀ ਬੋਟਲ ਹੈਗੀ ਹੈ ਉਹਨੂੰ ਅਸੀਂ ਰਿਕਵਰ ਕੀਤਾ ਹੈਗਾ ਜੀ।
ਸਰ, ਕਿੰਨੇ ਮੁਲਾਜ਼ਮ ਇਹਦੇ ਸ਼ਾਮਲ ਨੇ?
ਇਹ 'ਚ ਹਾਲੇ ਤੱਕ ਅਪਰੋਕਸੀਮੇਟ ਇੱਕ ਸੌ ਵੀਹ ਮੁਲਾਜ਼ਮ ਨੇ, ਜਿਹਦੇ ਵਿੱਚ ਐਕਸਾਈਜ਼ ਦੇ ਨਾਲ ਹੈਗੇ ਤੇ ਨਾਲ ਸਾਡੀ ਲੇਡੀ ਕਾਂਸਟੇਬਲਸ ਵਗੈਰਾ ਨਾਲ ਹੈਗੀਆਂ ਹੈਗੀਆਂ।
ਸਰ, ਅੱਗੇ ਵੀ ਚੱਲਦੀਆਂ ਰਹਿਣਗੀਆਂ ਰੇਡਾਂ ਇਸ ਤਰ੍ਹਾਂ ਦੀਆਂ? ਕੀ ਕਹਿਣਾ ਚਾਹੋਗੇ ਜੋ ਲੋਕ ਵਾਰ-ਵਾਰ ਇਸ ਧੰਦੇ ਦੇ ਵਿੱਚ ਲੱਗੇ ਹਟ ਨਹੀਂ ਰਹੇ?
ਦੇਖੋ, ਜਿਹੜੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਕਿ ਮੁਹਾਲਮ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਬਿਲਕੁਲ ਮੰਨਿਆ ਜਾਂਦਾ ਸੀ ਬੜਾ ਬਦਨਾਮ ਪਿੰਡ ਹੈ, ਪਰ ਇਸ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਇੱਥੇ ਜਿਹੜੇ ਡੇਢ ਸੌ ਤੋਂ ਦੋ ਸੌ ਜਿਹੜਾ ਬੰਦਾ ਹੈਗਾ ਉਹ ਸਰਕਾਰੀ ਨੌਕਰੀ ਕਰ ਰਿਹਾ ਹੈਗਾ, ਟੀਚਰਸ ਨੇ। ਹੁਣ ਰੀਸੈਂਟਲੀ ਮੈਂ ਛੋਟੇ ਬੱਚੇ ਨੂੰ ਮਿਲਿਆ ਜਿਹੜਾ ਗੋਲਡ ਮੈਡਲ ਵੀ ਲੈ ਕੇ ਆਇਆ ਹੈਗਾ, ਪਰ ਸਾਨੂੰ ਆਪ ਨੂੰ ਇੱਥੇ ਬੜਾ ਲੱਗਦਾ ਫੀਲ ਹੁੰਦਾ ਵੀ ਜਿਸ ਵੇਲੇ ਅਸੀਂ ਇੱਥੇ ਆਉਂਦੇ ਹਾਂ, ਬੱਚੇ ਪੇਰੈਂਟਸ ਨੂੰ ਸਾਨੂੰ ਪੁੱਛਦੇ ਹੋ ਵੀ ਪੁਲਿਸ ਇੱਥੇ ਰੋਜ਼-ਰੋਜ਼ ਕਿਉਂ ਆਉਂਦੀ ਹੈਗੀ ਹੈ। ਸੋ ਬੇਸਿਕਲੀ ਪੰਜ ਛੇ ਬੰਦੇ ਜਿਹੜੇ ਹੁੰਦੇ ਜਾਂ ਪੰਜ ਚਾਰ ਫੈਮਿਲੀ ਜਿਹੜੀ ਉਹੀ ਕਰਦੀ ਆ, ਉਹਨਾਂ ਨੂੰ ਅਸੀਂ ਵਾਰ-ਵਾਰ ਵਾਰਨਿੰਗ ਦੇ ਰਹੇ ਹੈਗੇ ਆ। ਨੈਕਸਟ ਪ੍ਰੋਸੈਸ ਜਿਹੜਾ ਸਾਡਾ ਹੋਏਗਾ ਵੀ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰੋਪਰਟੀ ਵੀ ਸੀਜ਼ ਕਰਾਂਗੇ ਵੀ ਜਿਹੜੇ ਕਿ ਇਹ ਮਾੜੇ ਕੰਮਾਂ ਤੋਂ ਇਹ ਹਟ ਜਾਣ ਜੀ। Thank you.